ਨਮਸਕਾਰ, ਸਤਿ ਸ਼੍ਰੀ ਅਕਾਲ। MUDDEY DI GALL ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਹਰ ਵਿਅਕਤੀ, ਸਮਾਜ, ਕਿੱਤੇ, ਪੇਸ਼ੇ ਦੀ ਆਪਣੀ ਇੱਕ ਸੰਗਠਨ ਹੁੰਦਾ ਹੈ, ਉਹਦੀ ਇੱਕ ਆਰਗੇਨਾਈਜੇਸ਼ਨ ਹੁੰਦੀ ਹੈ ਜਿਹੜੀ ਉਸ ਦੇ ਹੱਕਾਂ ਦੀ ਰਾਖੀ ਕਰਦੀ ਹੈ ਉਹ ਤੇ ਉਹਦੇ ਲਈ ਮੁਸੀਬਤ ਦੇ ਸਮੇਂ ਖੜੀ ਹੁੰਦੀ ਹੈ। ਔਰ ਅਜਿਹੀਆਂ ਸੰਗਠਨ ਬਣਾਉਣੇ, ਆਰਗੇਨਾਈਜੇਸ਼ਨ ਜਾਂ ਯੂਨੀਅਨਸ ਬਣਾਉਣੀਆਂ ਬਹੁਤ ਲਾਜ਼ਮੀ ਨੇ ਔਰ ਅਸੀਂ ਇਸ ਗੱਲ ਦਾ ਸਮਰਥਨ ਵੀ ਕਰਦੇ ਹਾਂ। ਪਰ ਜਦੋਂ ਕੋਈ ਯੂਨੀਅਨ ਆਪਣੇ ਕਿੱਤੇ ਪੇਸ਼ੇ ਤੋਂ ਦੂਜਿਆਂ ਨੂੰ ਨੀਵਾਂ ਸਮਝਣ ਲੱਗ ਜੇ, ਆਪਣੇ ਮਾਰਗ ਤੋਂ ਭਟਕ ਕੇ ਦੂਜਿਆਂ ਦਾ ਨੁਕਸਾਨ ਕਰਨ ਲੱਗ ਜਾਵੇ, ਤਾਂ ਉਹ ਯੂਨੀਅਨ ਹੈ, ਉਹ ਲੋਕ ਨੇ ਸਾਡੇ ਸਮਾਜ ਦੇ ਲਈ ਖਤਰਨਾਕ ਹੋ ਜਾਂਦੇ ਨੇ। ਅਸੀਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ, punjab ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਬਣੀਆਂ ਹੋਈਆਂ ਨੇ ਤੇ ਉਹ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ, ਸਰਕਾਰ ਨਾਲ ਗੱਲਬਾਤ ਇਤਿਆਦਿ ਕਰਦੇ ਰਹਿੰਦੇ ਨੇ। ਪਰ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਜਥੇਬੰਦੀਆਂ ਦੇ ਨਾਮ ਤੇ ਸਮਾਜ ਦੇ ਵਿੱਚ ਅਰਾਜਕਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਸਮਾਜ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਦੇ ਅੰਦਰ ਇੱਕ ਡਰ ਭੈ ਦੀ ਭਾਵਨਾ ਪੈਦਾ ਕਰਨ ਦਾ ਜਿਹੜਾ ਹੈ ਮਾਰਗ ਨੇ ਉਹ ਪੱਧਰਾ ਕਰ ਰਹੇ ਨੇ। ਬੀਤੇ ਦਿਨੀ barnala ਦੇ ਵਿੱਚ ਇੱਕ ਕਿਸਾਨ ਜਥੇਬੰਦੀ ਨੇ ਇੱਕ ਇਮੀਗ੍ਰੇਸ਼ਨ ਜਿਹੜੀ ਕੰਪਨੀ ਹੈ ਉਹਦੀ ਬਾਹਰ ਧਰਨਾ ਲਾਇਆ, ਕਿਹਾ ਕਿ ਇਹਨਾਂ ਨੇ ਇੱਕ ਨੌਜਵਾਨ ਦੇ ਨਾਲ ਠੱਗੀ ਮਾਰੀ ਹੈ। ਹਾਲਾਂਕਿ ਇਸ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ, ਜਥੇਬੰਦੀ ਉਸ ਪਰਿਵਾਰ ਦੇ ਨਾਲ ਲੈ ਕੇ ਕੁਝ ਸਮਝੌਤੇਬੰਦੀ ਵੀ ਹੋਈ। ਵਪਾਰੀਆਂ ਦਾ ਕਹਿਣਾ ਸੀ ਕਿ ਉਹ ਜਿਹੜਾ ਵਿਅਕਤੀ ਹੈ ਉਹ ਅਸੀਂ ਉਸ ਨੂੰ ਬਾਹਰ ਭੇਜ ਦਿੱਤਾ ਸੀ ਤੇ ਉਹ ਆਪਣਾ ਉਹਦਾ ਦਿਲ ਨਹੀਂ ਲੱਗਿਆ ਤੇ ਵਾਪਸ ਇੱਥੇ ਆ ਗਿਆ, ਬਟ ਫਿਰ ਵੀ ਪੈਸੇ ਵਾਪਸ ਕਰਨ ਨੂੰ ਲੈ ਕੇ ਉਹਨਾਂ ਦਾ ਇੱਕ ਸਮਝੌਤਾ ਬਣਾ ਗਿਆ। ਪਰ ਇੱਥੇ ਕੀ ਗੱਲ ਹੁੰਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੀ ਦੁਕਾਨ ਦੇ ਬਾਹਰ ਟੈਂਟ ਲਾ ਲਿਆ ਜਾਂਦਾ ਹੈ, ਜਿਹਦਾ vapari mandal ਵਿਰੋਧ ਕਰਦਾ ਕਿ ਤੁਸੀਂ ਇਹ ਹਰਕਤ ਨਾ ਕਰੋ, ਤੁਸੀਂ ਇਹ ਚੀਜ਼ ਨਾ ਕਰੋ। ਉੱਥੇ ਸਪੀਕਰਾਂ ਦੇ ਵਿੱਚ ਵੱਡੇ ਵੱਡੇ ਕਿਸਾਨੀ ਗੀਤ ਵੱਜਦੇ ਨੇ ਜਿਹੜੇ ਕਿਸਾਨ ਘੋਲ ਵੇਲੇ ਲਿਖੇ ਗਏ।
ਧਾਰਮਿਕ ਜੈਕਾਰੇ ਲਾਏ ਜਾਂਦੇ ਨੇ, ਉਕਸਾਇਆ ਜਾਂਦਾ ਵਪਾਰੀ ਵਰਗ ਨੂੰ, ਤੇ ਵਪਾਰੀ ਵਰਗ ਵੀ ਸਾਹਮਣੇ ਤੋਂ ਸਪੀਕਰ ਲੈ ਕੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦਾ। ਇਸ ਸਾਰੇ ਮਾਹੌਲ ਨੂੰ ਹਿੰਦੂ ਵਰਸਸ ਸਿੱਖ ਬਣਾ ਦਿੱਤਾ ਗਿਆ। ਉੱਥੇ ਜਦੋਂ ਉਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਤੇ ਵਪਾਰੀਆਂ ਨੂੰ ਚੜਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਜੈਕਾਰੇ ਲਗਾਏ ਗਏ। ਜੈਕਾਰੇ ਲਗਾਉਣਾ ਕੋਈ ਮਾੜੀ ਗੱਲ ਨਹੀਂ ਹੈ, ਅਸੀਂ ਇਸ ਦੇ ਅਗੇਂਸਟ ਨਹੀਂ ਹਾਂ, ਪਰ ਕਿਸੇ ਨੂੰ ਚੜਾਉਣ ਦੇ ਵਾਸਤੇ ਜਾਂ ਕਿਸੇ ਨੂੰ ਉਕਸਾਉਣ ਦੇ ਲਈ ਇਹ ਚੀਜ਼ਾਂ ਨਹੀਂ ਹੁੰਦੀਆਂ। ਚਾਹੇ ਉਹ ਜੈ ਸ਼੍ਰੀ ਰਾਮ ਦੇ ਨਾਰੇ ਹੋਣ, ਚਾਹੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਨਾਰੇ। ਅਸੀਂ ਨਾਰਿਆਂ ਦੇ ਹੱਕ 'ਚ ਨਹੀਂ, ਅਗੇਂਸਟ ਨਹੀਂ ਹੈ, ਪਰ ਅਸੀਂ ਚੜਾਉਣ ਦੇ ਹੱਕ 'ਚ ਨੂੰ ਲੈ ਕੇ ਨਹੀਂ ਇਹਦੇ। ਜਦੋਂ ਵਪਾਰੀ ਵਰਗ ਨੇ ਸਪੀਕਰਾਂ ਦੇ ਵਿੱਚ ਉਹਨਾਂ ਦਾ ਵਿਰੋਧ ਸ਼ੁਰੂ ਕੀਤਾ, ਜਦੋਂ ਵਪਾਰੀ ਵਰਗ ਨੇ ਜੈ ਸ਼੍ਰੀ ਰਾਮ ਦੇ ਨਾਰੇ ਲਾਏ, ਤਾਂ ਕਿਸਾਨਾਂ ਨੇ ਲਾਠੀਆਂ ਲੈ ਕੇ, ਗੰਨੇ ਲੈ ਕੇ ਉਹਨਾਂ ਤੇ ਹਮਲਾ ਕਰ ਦਿੱਤਾ। ਬਹੁਤ ਸਾਰੀ ਵੀਡੀਓਜ਼ ਸੋਸ਼ਲ ਮੀਡੀਆ ਤੇ ਇਹ ਵਾਇਰਲ ਵੀ ਨੇ, ਤੁਸੀਂ ਆਮ ਦੇਖ ਸਕਦੇ ਹੋ। ਇਹ ਕਿਉਂ ਭਾਈ? ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ punjab ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਬੇਲਗਾਮ ਹੁੰਦੀਆਂ ਜਾ ਰਹੀਆਂ ਨੇ, ਚਾਹੇ ਉਹ ਬੀਤੇ ਦਿਨੀ ਜਲੰਧਰ ਦੇ ਇੱਕ ਲੋਕ ਸਭਾ ਉਮੀਦਵਾਰ ਜਦੋਂ ਆਪਣੇ ਉਹਨਾਂ ਦੇ ਰਹਿਬਰ, ਇਸ ਦੇਸ਼ ਦੇ ਸਾਡੇ ਹੀਰੋ ਜਨਨਾਇਕ ਬਾਬਾ ਸਾਹਿਬ ਅੰਬੇਦਕਰ ਦੇ ਅਸ਼ੀਰਵਾਦ ਦੇ ਲੈਣ ਲਈ ਗਏ ਤਾਂ ਉਹਨਾਂ ਨੂੰ ਰੋਕ ਦਿੱਤਾ ਗਿਆ ਅਖੌਤੀ ਕੁਝ ਕਿਸਾਨ ਜਥੇਬੰਦੀਆਂ ਦੇ ਵੱਲੋਂ। ਉਹੀ ਕਿਸਾਨ ਜਥੇਬੰਦੀਆਂ ਨੇ ਕੁਝ ਜਿਹੜੀਆਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਮੂਤ ਪੀਣੇ ਹੋ, ਤੁਸੀਂ ਧਾਰਮਿਕ ਉਨਮਾਦ ਕੀ ਕਰ ਰਹੇ ਹੋ? ਕਿ punjab ਦੇ ਵਿੱਚ ਪੰਜਾਬੀ ਹਿੰਦੂ, ਪੰਜਾਬੀ ਮੁਸਲਮਾਨ, ਪੰਜਾਬੀ ਈਸਾਈ ਕਿਸਾਨ ਨਹੀਂ ਨੇ? ਕਿ ਉਹ ਖੇਤੀਬਾੜੀ ਨਹੀਂ ਕਰਦੇ? ਕਿ ਉਹ ਉਹਨਾਂ ਦੇ ਘਰਾਂ ਦੇ ਵਿੱਚ ਸੀਰੀ ਦਾ ਕੰਮ ਨਹੀਂ ਕਰਦੇ? ਫਿਰ ਤੁਸੀਂ ਚੜਾਉਣ ਦੇ ਲਈ ਅਜਿਹੀਆਂ ਹਰਕਤਾਂ ਕਿਉਂ ਕਰਦੇ ਹੋ? ਤੁਹਾਨੂੰ ਯਾਦ ਹੋਏਗਾ ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਉਦੋਂ ਕੀ ਨਾਅਰੇ ਦਿੱਤੇ ਗਏ ਸੀ ਕਿ ਅਸੀਂ ਇਸ ਵਾਰ ਕਾਲੀ ਦੀਵਾਲੀ ਮਨਾਉਣੀ ਹੈ। ਵਾਈ ਸਨਾਤਨੀ ਭਾਈਚਾਰੇ ਦੇ ਤਿਉਹਾਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਅਸੀਂ ਕਿਸੇ ਹੋਰ ਪੁਰਬ, ਤਿਉਹਾਰ ਜਾਂ ਡੇ ਦੇ ਉੱਪਰ ਅਸੀਂ ਨਹੀਂ ਕਹਿੰਦੇ ਕਿ ਅਸੀਂ ਇਹ ਕਾਲਾ ਮਨਾਉਣਾ ਹੈ। ਤੁਸੀਂ ਉਹਨਾਂ ਨੂੰ ਵਾਰ-ਵਾਰ ਉਕਸਾਉਂਦੇ ਹੋ, ਉਹਨਾਂ ਦੇ ਦਿਨ ਤਿਉਹਾਰ ਤੇ ਕਹਿੰਦੇ ਅਸੀਂ ਤਾਂ ਜੀ ਕਾਲਾ ਮਨਾਵਾਂਗੇ ਜੀ, ਕਾਲੀ ਦੀਵਾਲੀ ਮਨਾਵਾਂਗੇ ਜੀ, ਅਸੀਂ ਅਸੀਂ ਕਾਲਾ ਇਹ ਕਰਾਂਗੇ। ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਇਹ ਤਾਂ ਮੂਤ ਪੀਣੇ ਨੇ। ਫਿਰ ਅਸੀਂ ਜੈਕਾਰੇ ਲਗਾ ਕੇ ਉਹਨਾਂ ਨੂੰ ਨੀਵੇਂ ਕਰਨ ਦੀ ਸ਼ੋਅ ਕਰਦੇ ਹਾਂ। ਜੈਕਾਰੇ ਸਾਨੂੰ ਗੁਰੂ ਨੇ ਸਭ ਨੂੰ ਸਾਂਝੇ ਦਿੱਤੇ ਸੀ, ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਨਹੀਂ ਦਿੱਤੇ ਕਿ ਅਸੀਂ ਉਹਨਾਂ ਨੂੰ ਲਗਾਈਏ, ਵੱਡੇ ਵੱਡੇ ਗੀਤ ਲਗਾ ਕੇ ਉਹਨਾਂ ਨੂੰ ਚੀਜ਼ਾਂ ਕਰੀਏ।
ਤਾਂ ਜਦੋਂ ਵਿਰੋਧ ਦੇ ਵਿੱਚ ਉਹਨਾਂ ਨੇ ਵੀ ਫਿਰ ਆਪਦੇ ਧਰਮ ਦੇ ਜੈਕਾਰੇ ਲਗਾਏ ਤਾਂ ਫਿਰ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਇਹ ਇੱਕ ਛੋਟੀ ਛੋਟੀ ਜਿਹੜੀ ਘਟਨਾਵਾਂ ਸ਼ੁਰੂ ਤੋਂ ਹੁੰਦੀਆਂ ਆ ਰਹੀਆਂ ਨੇ, ਉਹ ਇੱਕ ਵੱਡਾ ਪਾੜ ਪਾਉਂਦਾ ਸਮਾਜ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਦਿਖ ਰਿਹਾ ਹੈ। ਇੱਥੇ ਨਿਰਾਸ਼ ਹੋ ਕੇ, ਗੁੱਸੇ ਦੇ ਵਿੱਚ ਹੋ ਕੇ ਵਪਾਰੀ ਵਰਗ ਨੇ ਵੀ ਫਿਰ ਉਹਨਾਂ ਦੇ ਸਾਹਮਣੇ ਉਹਨਾਂ ਦੀ ਭਾਸ਼ਾ ਵਿੱਚ ਉਹਨਾਂ ਦੇ ਤਰੀਕੇ ਦੇ ਨਾਲ ਜਵਾਬ ਦਿੱਤਾ। ਤੁਸੀਂ ਉਹਨਾਂ ਤੇ ਲਾਠੀ ਗੰਨਿਆਂ ਦੇ ਨਾਲ ਹਮਲਾ ਕਰੋਗੇ ਤਾਂ ਉਹਨਾਂ ਨੇ ਵੀ ਫਿਰ ਅੱਗੋਂ ਬਚਾਅ ਤਾਂ ਕਰਨਾ ਸੀ ਆਪਦਾ। ਵਪਾਰੀ ਵਰਗ ਨੇ ਵੀ ਬੀਤੇ ਦਿਨੀ ਦੁਕਾਨਾਂ ਬੰਦ ਕਰਕੇ ਆਪਣਾ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ। ਕਿਸਾਨ ਜਥੇਬੰਦੀਆਂ ਤੋਂ ਅਸੀਂ ਧਾਰਮਿਕ ਜਥੇਬੰਦੀਆਂ ਕਦੋਂ ਬਣ ਗਏ? ਸਾਨੂੰ ਕਿਸ ਨੇ ਹੱਕ ਦੇ ਦਿੱਤਾ ਕਿ ਅਸੀਂ ਕਿਸੇ ਦੇ ਜਿਹੜਾ ਹੈ ਧਾਰਮਿਕ ਮੂਲ ਹੈ, ਉਹਨਾਂ ਦੇ ਰਿਚੁਅਲਸ ਨੇ, ਅਸੀਂ ਉਹਨਾਂ ਤੇ ਹਮਲਾ ਕਰੀਏ? ਕਿਉਂ ਭਾਈ? ਅਸੀਂ ਕੀ ਗੁਰਬਾਣੀ ਨੂੰ ਭੁੱਲ ਗਏ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਫਲਸਫੇ ਨੂੰ ਭੁੱਲ ਗਏ? ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਕੀ ਉਹਦੇ ਚ ਭੱਟਾਂ ਦੀ ਬਾਣੀ ਨਹੀਂ ਹੈ? ਕੀ ਉਹਦੇ 'ਚ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਬਾਣੀ ਨਹੀਂ ਹੈ? ਫਿਰ ਅਸੀਂ ਕਿਉਂ ਭੁੱਲ ਜਾਂਦੇ ਹਾਂ? ਅਸੀਂ ਕਿਉਂ ਭੁੱਲ ਜਾਂਦੇ ਹਾਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ ਕੌਣ ਸਨ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ਸਤਰ ਦੀ ਸਿੱਖਿਆ ਦੇਣ ਵਾਲੇ ਕੌਣ ਸਨ? ਫਿਰ ਅਸੀਂ ਉਹਨਾਂ ਨੂੰ ਕਿਉਂ ਚੜਾਉਣ ਲੱਗ ਪੈਂਦੇ? ਇਹ ਤਾਂ ਕਿਸਾਨ ਜਥੇਬੰਦੀਆਂ ਦੇ ਕਾਰਜ ਨਹੀਂ ਹੈ। ਪਹਿਲਾਂ ਤਾਂ ਕਿਸਾਨ ਜਥੇਬੰਦੀਆਂ ਇਹੋ ਜਿਹੇ ਕਾਰਜ ਨਹੀਂ ਕਰ ਰਹੀ ਸਨ। ਸੋ ਅਸੀਂ ਸਮਾਜ ਨੂੰ ਇਹੀ ਕਹਿੰਦੇ ਹਾਂ ਕਿ ਤੁਸੀਂ ਸੁਚੇਤ ਰਹੋ ਅਜਿਹੀਆਂ ਜਥੇਬੰਦੀਆਂ ਤੋਂ ਜਿਹੜੀਆਂ punjab ਦੇ ਵਿੱਚ ਲਾਂਬੂ ਲਾਉਣਾ ਚਾਹੁੰਦੀਆਂ ਨੇ, ਅੱਗ ਲਾਉਣਾ ਚਾਹੁੰਦੀਆਂ ਨੇ। ਇਹ ਜਾਂਚ ਦਾ ਵਿਸ਼ਾ ਵੀ ਪ੍ਰਸ਼ਾਸਨ ਨੂੰ ਕਹਿੰਦੇ ਕਿ ਜਾਂਚ ਕੀਤੀ ਜਾਵੇ ਇਹਨਾਂ ਦੀ ਕਿ ਅਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ। ਜੇ ਇਹਨਾਂ ਨੂੰ ਪਹਿਲਾਂ ਹੀ ਕਾਲੀ ਦੀਵਾਲੀ ਵਰਗੇ ਸਲੋਗਨ ਬੋਲਣ ਤੋਂ ਰੋਕ ਲਿਆ ਹੁੰਦਾ, ਜੇ ਇਹਨਾਂ ਨੂੰ ਦੂਜੇ ਭਾਈਚਾਰੇ ਦੇ ਲੋਕਾਂ ਨੂੰ ਮੂਤ ਪੀਣੇ ਕਹਿਣ ਤੋਂ ਅਸੀਂ ਰੋਕ ਲਿਆ ਹੁੰਦਾ, ਜੇ ਇਹੀ ਤਾਂ ਇਹ ਜਿਹੜੀਆਂ ਹੈ ਸੁਸ਼ੀਲ ਕੁਮਾਰ ਰਿੰਕੂ ਬਾਬਾ ਸਾਹਿਬ ਅੰਬੇਦਕਰ ਨੂੰ ਜਦੋਂ ਪ੍ਰਣਾਮ ਕਰਨ ਜਾ ਰਹੇ ਸੀ, ਉਹ ਘਟਨਾ ਨਾ ਵਾਪਰਦੀਆਂ। barnala ਦੇ ਵਿੱਚ ਜਿਹੜਾ ਕਲੈਸ਼ ਹੋ ਰਿਹਾ, ਉਹ ਘਟਨਾਵਾਂ ਨਾ ਵਾਪਰਦੀਆਂ, ਕਿਉਂਕਿ punjab ਦੇ ਲੋਕ ਵੀ ਕਿਤੇ ਨਾ ਕਿਤੇ ਦੁਖੀ ਹੋਏ ਪਏ ਨੇ। ਬਹੁਤ ਸਾਰੀਆਂ ਘਟਨਾਵਾਂ punjab ਦੇ ਵਿੱਚ ਹੋ ਰਹੀਆਂ ਨੇ। ਧਰਨੇ ਲਾਉਣਾ ਕੋਈ ਮਾੜੀ ਗੱਲ ਨਹੀਂ ਹੈ, ਹੱਕਾਂ ਦੇ ਲਈ ਲੜਨਾ ਬਹੁਤ ਇੰਪੋਰਟੈਂਟ ਹੈ, ਪਰ ਇਹਨਾਂ ਧਰਨਿਆਂ ਦੇ ਵਿੱਚ, ਇਹਨਾਂ ਲੜਾਈ ਦੇ ਵਿੱਚ ਆਮ ਜਨਤਾ ਕਦੋਂ ਤੱਕ ਸਫਰ ਕਰੇਗੀ?
ਆਮ ਜਨਤਾ ਨੂੰ ਸਫਰ ਤਾਂ ਨਾ ਕਰਵਾਓ ਨਾ, ਉਹਨਾਂ ਨੂੰ ਉਹਨਾਂ ਤੋਂ ਦੁਖੀ ਨਾ ਕਰੋ ਨਾ। ਇਹ ਨਾ ਹੋਵੇ ਕਿ ਉਹੀ ਜਨਤਾ ਜਿਹਨੇ punjab ਦੇ ਧਰਮ ਤੋਂ ਉੱਪਰ ਉੱਠ ਕੇ ਤੁਹਾਡਾ ਸਾਥ ਦਿੱਤਾ ਸੀ ਤੇ ਉਹੀ ਜਨਤਾ ਫਿਰ ਤੁਹਾਡੇ ਅਗੇਂਸਟ ਹੋ ਜਾਵੇ। ਇੱਥੇ ਸਭ ਤੋਂ ਵੱਡੀ ਸ਼ਾਬਾਸ਼ੀ barnala ਪੁਲਿਸ ਪ੍ਰਸ਼ਾਸਨ ਦੀ ਬਣਦੀ ਹੈ, ਜਿਨ੍ਹਾਂ ਨੇ ਇਸ ਲੜਾਈ ਨੂੰ ਵਧਣ ਤੋਂ ਰੋਕਿਆ ਤੇ ਇਸ ਮਾਮਲੇ ਦੇ ਵਿੱਚ ਹਜੇ ਵੀ ਉਹ ਇਹਨੂੰ ਸ਼ਾਂਤੀ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਸਾਨੂੰ ਸੋਚਣ ਦਾ ਵੇਲਾ ਹੈ ਕਿ ਇਹ ਜਿਹੜੀਆਂ ਅਖੌਤੀ ਕੁਝ ਕਿਸਾਨ ਜਥੇਬੰਦੀਆਂ ਦੇ ਵਿੱਚ ਲੋਕ ਨੇ, ਇਹ ਆਪਦੇ ਲਾਂਬੂ ਨਾ ਲਾਉਣ। punjab ਪਹਿਲਾਂ ਹੀ ਜਿਹੜਾ ਹੈ ਫਿਰਕੂ ਦੰਗਿਆਂ ਦੀ ਅੱਗ ਸੇਕ ਚੁੱਕਾ ਹੈ। ਕਿਸਾਨੀ ਜਥੇਬੰਦੀਆਂ ਕਿਸਾਨਾਂ ਦੇ ਲਈ ਕੰਮ ਕਰਦੀਆਂ ਚੰਗਾ ਲੱਗਦੀਆਂ ਨੇ ਔਰ ਅਸੀਂ ਉਹਨਾਂ ਦੇ ਨਾਲ ਆ, ਪਰ ਜੇ ਕਿਸੇ ਵਿਸ਼ੇਸ਼ ਫਿਰਕੇ ਨੂੰ, ਜਾਤੀ ਨੂੰ, ਭਾਈਚਾਰੇ ਨੂੰ ਇਹ ਉਕਸਾਉਣਗੇ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਬਹੁਤ ਮਾੜੇ ਨਿਕਲਣਗੇ, ਜਿਵੇਂ ਕਿ ਸਾਨੂੰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਸੋ ਆਓ ਮਿਲ ਕੇ punjab ਦੇ ਲਈ ਕੰਮ ਕਰੀਏ, ਕਿਸਾਨਾਂ ਦੇ ਲਈ ਕੰਮ ਕਰੀਏ, ਨਾ ਕਿ ਫਿਰਕੂ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਕਰੀਏ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਤੇ ਨਾਲ ਦੀ ਨਾਲ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਜਾਂ ਇਸ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਸਾਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਨੇ ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।